ਸਵਾਗਤ ਹੈ ਕਿਸਾਨ ਵੀਰੋ ਤੁਹਾਡਾ ਆਪਣੇ YouTube channel Dhillon Dairy Farm Barnala ਦੇ ਵਿੱਚ। ਕਿਸੇ ਵੀ ਕਿਸਾਨ ਵੀਰ ਨੇ ਆਪਾਂ ਤੋਂ ਐਡ ਕਰਵਾਉਣੀ ਹੋਵੇ, ਮੇਰਾ ਨੰਬਰ ਹੈ 8427019817। ਸੋ ਸਟਾਰਟਿੰਗ ਦੇ ਵਿੱਚ ਆਪਾਂ ਧਾਰਾਂ ਮਾਰ ਕੇ ਦਿਖਾਉਂਦੇ ਪਿਆ, ਬੱਚਾ ਬੈਠ ਚੜਦੀ ਪਈ ਆ, ਡਿਟੇਲ ਵੀਰ ਤੋਂ ਪੁੱਛਦੇ ਆ। ਆਓ ਅੱਗੇ ਕਰੀਏ ਗੱਲਬਾਤ। ਸਤਿ ਸ਼੍ਰੀ ਅਕਾਲ ਬਾਈ ਜੀ।
ਸਤਿ ਸ਼੍ਰੀ ਅਕਾਲ ਬਾਈ।
ਹਾਂਜੀ, ਨਾਮ ਐਡਰੈਸ ਦੱਸੋ ਜੀ ਆਪਣਾ।
ਨਾਮ ਬਾਈ ਗੁਰਸੇਵਕ ਸਿੰਘ, ਪਿੰਡ ਦੀਪਗੜ, ਜ਼ਿਲ੍ਹਾ ਬਰਨਾਲਾ ਜੀ, ਤਹਿਸੀਲ ਤਪਾ।
ਤੇ ਮੋਬਾਈਲ ਨੰਬਰ ਜੀ?
62842 30472।
62842 30472।
ਹਾਂਜੀ
ਆਪਾਂ ਤਾਜੀ ਸੂਈ ਬੈੜ ਦੇਖ ਰਹੇ ਹਾਂ, ਜੇਰ ਆਪਣਾ ਇਹਦੀ ਪੈ ਰਹੀ ਆ ਹਨਾ?
ਹਾਂਜੀ, ਜੇਰ ਪੈ ਰਹੀ, ਕੁਛ ਲੜ ਜਾ ਪਿਆ ਜੀ, ਕੁਛ ਤੁਰਿਆ ਪਿਆ।
ਕੋ ਬੈਠਣ ਲੱਗੇ ਉਹ ਟੁੱਟ ਗਿਆ ਹਨਾ।
ਹਾਂਜੀ,
ਤੇ ਕਿਹੜਾ ਸੂਆ ਸੂਈ ਹੈ ਵੀਰੇ?
ਇਹ ਦੂਜਾ ਸੂਆ ਸੂਈ ਹੈ ਬਾਈ।
ਅੱਛਾ, ਦੂਜਾ ਸੂਆ ਸੂਈ ਆ, ਬੱਚਾ ਇਹਨੇ ਦੇਤਾ ਆਪਣਾ?
ਨਹੀਂ, ਬੱਚੀ ਹੈ ਜੀ।
ਅੱਛਾ, ਮਗਰ ਬੱਚੀ ਆ।
ਹਾਂਜੀ,
ਤੇ ਧਾਰਾਂ ਆਪਾਂ ਸਟਾਰਟਿੰਗ ਜੀ ਮਾਰ ਕੇ ਦਿਖਾ ਦੀਆਂ, ਚੋਣ ਚਵਾਦੀ ਪੋਲੀ ਆ ਪੂਰੀ
ਮਾਰ ਕੇ ਬਹੁਤ ਚੰਗੀ ਹੈ, ਪੂਰੀ ਇੱਕ ਨੰਬਰ ਹੈ ਜੀ। ਬਾਕੀ ਧਾਰਾਂ ਵੀ ਮਾਰ ਦਿਓ, ਬਾਕੀ ਜਿਹੜਾ ਵੀ ਹੁਣ ਦੱਸੂ ਵੀ ਸਾਫ ਸਾਹਮਣੇ ਆ।
ਜੀ। ਤੇ ਦੁੱਧ ਕਿੰਨਾ ਕੁ ਪਾ ਦੂਗੀ ਹਸਟ ਵੇਟ ਜੇ
ਦੁੱਧ 20 ਕਿਲੋ ਤੋਂ ਬਾਹਰ ਵਾਲੀ ਹੈ ਜੀ, ਮੌਸਮ ਪੂਰੇ ਚੰਗਾ ਆ ਗਿਆ।
ਜੀ?
ਦੁੱਧ 23-24 ਕਿਲੋ, 20 ਕਿਲੋ ਮੰਨ ਕੇ ਜਿਹੜਾ ਵੀ ਮਰਜ਼ੀ ਲੈ ਜੀ।
ਅੱਛਾ, ਨਾਲ ਬੱਚੀ ਜੀ ਡੈਡ ਆ ਉਹ ਜੀ।
ਉਹ ਡੇਟ ਹੈ।
ਤੇ ਰੇਟ ਇਹਦਾ ਕੀ ਰੱਖਿਆ ਵੇਚਣ ਵਾਲਾ?
ਰੇਟ ਆਪਾਂ ਜੀ ਬਸ ਦੇਣ ਲੈਣ ਜੀ ਕਰਾਂਗੇ, ਮੁੱਲ ਨਹੀਂ ਕਰਨਾ। 75,000 ਰੁਪਏ ਦੀ ਬੈਠ ਦੇਣੀ ਹੈ ਜੀ ਬਸ।
ਛੋਟ ਸਪਾ ਹੋ ਜਾਊਗਾ
ਹਾਂ, ਥੋੜਾ ਘਣਾ ਮਾਨਤਾਨ ਕਰ ਦਾਂਗੇ ਜੀ।
ਧੋਰੀ ਬਾਹਰ ਨੂੰ। ਸੋ ਵੀਰੋ ਫੇਸ ਕੁਆਲਿਟੀ ਵਗੈਰਾ ਦੇਖੋ ਬੈਠ ਦੀ, ਤੇ ਜੇ ਇਹਦੀ ਮੰਨ ਕੇ ਚਲੋ ਵੀ ਡਨ ਵਾਲਾ ਕੰਮ ਹੀ ਹੈ ਜਮਾ, ਅੱਧਾ ਲੜ ਰਹਿ ਗਿਆ, ਪੈ ਜਾਣੀ ਆ। ਤੇ ਰੇਟ ਇਹਦਾ ਹੈਗਾ ਜੈਨੂਅਨ ਜਾਂ 75,000 ਰੁਪਈਆ।
ਹਾਂਜੀ,
75,000 ਚ ਮੌਕੇ ਤੇ ਮਾਨਤਾਨ ਵਗੈਰਾ ਹੋ ਜੂ, ਥੋੜਾ ਬੱਚੇ ਨੂੰ ਦੌੜਦੀ ਆ। ਸੋ ਦੇਖੋ ਕੱਦ ਕਾਠ ਤੇ ਲੇਵਾ ਵਗੈਰਾ ਤੇ ਧਾਰਾਂ ਧੂਰਾਂ ਦੀ ਇੱਕ ਨੰਬਰ ਆ ਹਨਾ, ਤੇ ਸਾਫ ਸੁਥਰਾ ਚੋਣ ਆ। ਅੱਧੀ ਜੇਰੇ ਦੀ ਆ ਪਈ ਆ, ਅੱਧੀ ਪੈਂਡਿੰਗ ਆ। ਤੇ 75,000 ਚ ਮਾਨਤਾਨ ਕਰ ਦਾਂਗੇ।
ਕਰ ਦਾਂਗੇ ਜੀ।
ਤੇ ਅੱਗੇ 2 ਨੰਬਰ ਜਿਹੜੀ ਬੈੜ ਦੇਖਦੇ ਆ ਆਪਾਂ ਗੱਬਣ ਹਨਾ, ਕਿਹੜਾ ਸੂਆ ਸੂਰੀ ਆ ਜੀ?
ਹਾਂਜੀ, ਇਹ ਵੀ ਦੂਜਾ ਸੂਆ ਸੂੰਦੀ ਹੈ,
ਅੱਛਾ, ਦੂਜਾ ਸੂਆ ਸੂੰਦੀ ਆ ਤੇ ਇੱਕ ਇੱਕ ਦਿਨ ਬਾਕੀ ਆ ਸੂਣ ਜਿਹਦੇ।
ਇੱਕ ਹਫ਼ਤੇ ਦੀ ਕੱਚੀ ਹੈ ਜੀ।
ਅੱਛਾ, ਇੱਕ ਹਫ਼ਤੇ ਦੀ ਕੱਚੀ ਆ, ਸੂਆ ਦੂਜਾ ਸੂ ਰਹੀ ਆ ਹਨਾ।
ਹਾਂਜੀ,
ਤੇ ਦੁੱਧ ਪਹਿਲੇ ਸੂਏ ਕਿੰਨਾ ਕੁ ਦੱਸਿਆ ਮਾਲਕ ਨੇ?
ਦੁੱਧ ਪਹਿਲੇ ਸੂਏ 22 ਤੋਂ 23 ਕਿਲੋ ਦਿੱਤਾ ਬਾਈ।
ਕਹਿਣ ਦਾ ਭਾਵ 20 ਤੋਂ ਪਾਰ ਚੱਲੀ ਵੀ ਆ
ਹਾਂ, ਵੱਡੀ ਵੈੜ ਆ ਜੀ, ਕੋਈ ਜੁਗਾੜ ਦੇ ਚਲੋ ਲੇਵਾ ਲੂਵਾ ਬਹੁਤ ਸੋਹਣਾ ਵੈੜ ਨੂੰ ਤੇ।
ਜੀ। ਕਹਿਣ ਦਾ ਭਾਵ ਇੱਕ ਹਫ਼ਤਾ ਬਾਕੀ ਆ ਹਨਾ।
ਹਾਂਜੀ, ਦੁੱਧ ਦੇ ਨਾ 25-26 ਕਿਲੋ, ਬਾਕੀ 22-23 ਕਿਲੋ ਮੰਨ ਕੇ ਜਿਹੜਾ ਵੀ ਮਰਜ਼ੀ ਲੈ।
ਅੱਛਾ, ਕਹਿਣ ਦਾ ਭਾਵ 20 ਤੋਂ ਪਾਰ ਵਾਲੀ ਤਾਂ ਜੱਟ ਸੌਦਾ ਹੈਗੀ ਆ।
ਹੈਗੀ ਹੈ ਜੀ, 20 ਤਾਂ ਨਾਰਮਲ ਹੀ ਹੈ ਜੀ।
ਤੇ ਰੇਟ ਇਹਦਾ ਕੀ ਰੱਖਿਆ ਆਪਾਂ?
ਰੇਟ ਆਪਾਂ ਜੀ 85,000 ਰੁਪਏ ਮੰਗਦੇ ਕਰ ਦਾਂਗੇ ਜੀ।
85 ਚੋਂ ਮਾਨਤਾਨ ਕਰ ਦਾਂਗੇ। ਠੀਕ ਆ, 85,000 ਚੋਂ ਮਾਨਤਾਨ ਕਰ ਦਾਂਗੇ। ਦੂਜਾ ਸੂਆ ਗੱਭਣ ਵਹਿੜ ਸੂਰੀ ਆ, ਸੂਣ ਦੇ ਵਿੱਚ ਇੱਕ ਹਫ਼ਤਾ ਇਹਦਾ ਪੈਂਡਿੰਗ ਪਿਆ। ਤੇ ਪਹਿਲਾ ਨੰਬਰ ਜਿਹੜੀ ਤਾਜੀ ਸੂਈ ਦਿਖਾਈ ਆ, ਮਗਰ ਬੱਚੀ, ਰੇਟ 75,000, ਧਾਰਾਂ ਮਾਰ ਕੇ ਦਿਖਾਤੀਆਂ, ਜੇਰ ਜਮਾ ਓਕੇ ਵਾਲਾ ਕੰਮ ਹੀ, ਬਸ ਜਦੋਂ ਬਹਿ ਗਈ ਮਿੰਟ ਪੰਜਾਂ ਦਾ ਖੇਡਾ ਹੀ ਆ। ਤੇ ਨੰਬਰ ਬੋਲ ਦੇ ਬਾਈ ਦੁਬਾਰੇ ਆਪਣਾ।
62842 30472।
ਸੋ ਪਿੰਡ ਦੀਪਗੜ, ਜ਼ਿਲ੍ਹਾ ਬਰਨਾਲਾ। ਵੀਡੀਓ ਦੇਖਣ ਲਈ ਸਭ ਦਾ ਤਹਿ ਦਿਲੋਂ।